ਵੀ ਕਣਕ ਨਹੀਂ ਮਿਲਦੀ ਕਿਸੇ ਨੂੰ। ਇਹ ਸਰਕਾਰਾਂ ਦੇ ਫੋਕੇ ਵਾਅਦੇ ਸੀਗੇ, ਕਰਕੇ ਵੋਟਾਂ ਲੈ ਗਏ ਲੋਕਾਂ ਤੋਂ ਲਾਰੇ ਲਾ ਕੇ।
ਬੀਬੀਆਂ ਤਾਂ ਵਿਚਾਰੀਆਂ 1000 ਰੁਪਈਆ ਵੀ ਉਡੀਕਣ ਡਈਆਂ, ਕਹਿੰਦੇ 1000 ਰੁਪਈਆ ਦਿਆ ਕਰਾਂਗੇ।
ਉਹਦਾ ਫਿਰ ਬਾਅਦ 'ਚ ਵੇਖੂਗਾ ਜਿਵੇਂ ਹੋਊਗਾ। ਹੁਣ ਲਾਰੇ ਤਾਂ ਬਹੁਤ ਵੱਡੇ ਲਾਏ ਇਹਨਾਂ ਨੇ, 1000 ਰੁਪਈਏ ਲਾਏ ਆ, 2500 ਪੈਨਸ਼ਨ ਕਰਨ ਵਾਸਤੇ ਲਾਏ ਸੀਗੇ, ਉਹ ਤਾਂ ਸਾਰੇ ਅਧੂਰੇ ਰਹਿ ਗਏ ਦੇ। ਉਹਦਾ ਇਹਨੇ ਲੋਹੜੀ ਦੇ ਤੋਹਫਾ ਦੇਣਾ ਸੀਗਾ, ਉਹ ਤੋਹਫਾ ਹੁਣ ਸਾਨੂੰ ਆਹ ਦੇਤਾ ਨੇ। ਜੋ ਆਪਣੀਆਂ ਬੱਚੀਆਂ ਮੈਡਮਾਂ ਬਹੁਤ ਚਿਰ ਤੋਂ ਵਿਚਾਰੀਆਂ 10-10 ਹਜ਼ਾਰ ਤੇ ਬੈਠੀਆਂ ਸਕੂਲਾਂ ਦੇ ਵਿੱਚ ਆਪਣੇ ਬੱਚੇ ਪੜ੍ਹਾ ਰਹੀਆਂ, ਇਹਨਾਂ ਦਾ ਹੱਕ ਨਹੀਂ ਮਿਲਦਾ ਸੀ। ਹੁਣ ਇਹਨਾਂ ਨੇ ਜਥੇਬੰਦੀ ਦਾ ਨਾਲ ਆਸਰਾ ਲੈ ਕੇ ਸਾਡਾ 32 ਜਥੇਬੰਦੀਆਂ ਦਾ ਧਰਨੇ ਲਾਏ ਆ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਜੋ ਵੀ ਸਾਡਾ ਅਧਿਆਪਕ ਆ, ਕੋਈ ਵੀ ਆ, ਉਹਦਾ ਹੱਕ ਮਿਲਣਾ ਚਾਹੀਦਾ। ਤੇ ਸਰਕਾਰਾਂ ਸਰਾਸਰ ਧੱਕਾ ਕਰੀ ਜਾਂਦੀਆਂ ਸਾਡੇ ਨਾਲ।
ਭਾਈ, 3 ਮਹੀਨੇ ਹੋ ਗਏ, ਕਣਕ ਆਈ ਨਹੀਂ ਸਾਡੇ ਕਰਮੂ ਵਾਲੇ ਦੇ ਵਿੱਚ।
ਪਰਚੀਆਂ ਕੱਟੀਆਂ ਨੂੰ 3 ਮਹੀਨੇ ਹੋ ਗਏ?
ਪਰਚੀਆਂ ਕੱਟੀਆਂ ਨੂੰ ਹੁਣ ਮਹੀਨਾ ਹੋ ਗਿਆ। ਅੱਗੇ ਦੋ ਵਾਰੀ ਕਣਕ ਲਿਆ ਕੇ ਉਹਨਾਂ ਨੇ ਆਪ
ਹਰ ਮਹੀਨੇ ਤਾਂ ਕਣਕ ਆਉਂਦੀ ਨਹੀਂ।
ਅੱਗੇ ਲਿਆ ਕੇ ਇੱਕ ਵਾਰੀ ਉਹਨਾਂ ਨੇ ਬਾਹਰ ਦੀ ਬਾਹਰ ਵੇਚਤੀ, ਮੁੜ ਕੇ ਕਹਿੰਦੇ ਵੀ ਡਿਪੂ ਵਾਲਾ ਜਿਹੜਾ ਉਹ ਵੇਚ ਗਿਆ। ਆਪ ਵੀ ਨਾਲ ਸੀਗੇ ਜਿਹੜੇ ਆ। ਹਾਂ, 3 ਮਹੀਨੇ।
ਸਬੂਤ ਹੈਗਾ ਇਸ ਚੀਜ਼ ਦਾ ਵੇਚ ਲਈ ਉਹਨੇ? ਫਿਰ ਆਪਾਂ, ਕਿਉਂਕਿ ਨਾ ਕਈ ਵਾਰੀ ਅਗਲਾ ਕਹਿੰਦਾ ਵੀ ਤੁਸੀਂ ਸਬੂਤ ਲਿਆਓ ਭਾਈ, ਅਸੀਂ ਵੇਚੀ। ਵੇਚੀ ਦਾ ਸਬੂਤ ਹੈਗਾ ਤਾਂ ਅਸੀਂ ਕੱਲ੍ਹ ਹੀ
ਹੈਗਾ ਪਿੰਡ ਦੇ ਬੰਦਿਆਂ ਕੋਲੇ, ਉਹਨਾਂ ਉਹ ਹੁਣ ਵਿੱਚ ਨਹੀਂ ਹੈਗੇ। ਹਾਂ, ਸਬੂਤ ਹੈਗਾ।
ਸਾਡੀਆਂ ਪਰਚੀਆਂ ਕੱਟ ਗਏ ਆ ਗੁਰਦੁਆਰੇ ਦੇ ਵਿੱਚ ਤੇ ਬਾਅਦ ਚ ਉਹਨੇ ਸਾਨੂੰ ਪੁੱਛਿਆ ਨਹੀਂ। ਮਹੀਨਾ ਡੇਢ ਹੋ ਗਈ, ਕਣਕ ਨਹੀਂ ਸਾਡੀ ਆਈ।
ਨਹੀਂ ਨਹੀਂ, ਐ ਹੁੰਦਾ ਨਾ, ਜੇ ਤਾਂ ਮੰਨ ਲਓ ਕਿਸੇ ਇੱਕ ਅੱਧੇ ਪਰਿਵਾਰ ਨੂੰ ਨਹੀਂ ਮਿਲੀ, ਬਾਕੀਆਂ ਨੂੰ ਮਿਲ ਗਈ। ਗੱਲ ਸੁਣ ਲਓ, ਜੇ ਤਾਂ
ਹਜੇ ਟੋਟਲ ਨਹੀਂ ਮਿਲੀ ਜੀ, ਟੋਟਲ ਨਹੀਂ ਮਿਲੀ ਸਾਨੂੰ।
ਆ ਫਿਰ ਤਾਂ ਕੋਈ ਦਿੱਕਤ ਵੀ ਹੋ ਸਕਦੀ, ਫਿਰ ਜ਼ਰੂਰੀ ਤਾਂ ਨਹੀਂ ਵੀ ਤੁਹਾਨੂੰ ਨਹੀਂ ਮਿਲੀ, ਫਿਰ ਤਾਂ ਸਾਰੇ ਪਿੰਡ ਨੂੰ ਨਹੀਂ ਮਿਲੀ।
ਸਾਰੇ ਪਿੰਡ ਨੂੰ ਨਹੀਂ ਮਿਲੀ।
ਹਾਂ, ਫਿਰ ਤੁਸੀਂ ਪੁੱਛ ਕੇ, ਪੁੱਛਣ ਦਾ ਤਾਂ ਯਤਨ ਕਰਨਾ ਸੀ ਨਾ।
ਅਸੀਂ ਸਰ ਪਰਚੀਆਂ ਕੱਟ ਲਈਆਂ, ਪਤਾ ਨਹੀਂ ਕੀ ਡਿੱਕਾ ਲੱਗ ਗਿਆ, ਡੇਢ ਮਹੀਨਾ ਹੋ ਗਿਆ ਪਰਚੀਆਂ ਕੱਟੀਆਂ ਨੂੰ।
ਸੰਗਤ ਜੀ, ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਤੇ। ਸਭ ਦਾ ਸਵਾਗਤ ਕਰਦੇ ਹਾਂ ਤੇ ਨਾਲ ਦੀ ਨਾਲ ਗੁਰੂ ਦੀ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੀਰੇ ਦੇ ਵਿੱਚ ਐਮਐਲਏ ਦੇ ਦਫ਼ਤਰ ਦੇ ਬਾਹਰ ਧਰਨਾ ਲੱਗਿਆ ਹੋਇਆ ਤੇ ਇੱਥੇ ਧਰਨੇ ਦੀ ਕਵਰੇਜ ਕਰ ਰਹੇ ਸਾਂ ਤੇ ਸਾਨੂੰ ਵੀਰ ਮਿਲਿਆ ਮਲਕੀਤ ਸਿੰਘ, ਪਿੰਡ ਕਰਮੂ ਵਾਲਾ ਦੱਸਿਆ। ਤੇ ਇਹਨਾਂ ਦੀ ਇੱਕ ਸਮੱਸਿਆ, ਸਮੱਸਿਆ ਕੀ ਹੈ ਕਿ ਕਹਿੰਦੇ ਵੀ ਸਾਡੇ ਕਣਕ ਨਹੀਂ ਆਉਂਦੀ। ਕਹਿੰਦੇ ਅਸੀਂ ਆਪਦੀ ਆਵਾਜ਼ ਰੱਖਣਾ ਚਾਹੁੰਦੇ ਹਾਂ, ਸਾਡੀ ਆਵਾਜ਼ ਨੂੰ ਸੰਗਤ ਦੇ ਤੱਕ, ਸਰਕਾਰ ਦੇ ਤੱਕ ਜ਼ਰੂਰ ਪਹੁੰਚਾਓ। ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕੀ ਦਿੱਕਤ ਆ ਰਹੀ ਹੈ? ਕਣਕ ਕਿਉਂ ਨਹੀਂ ਆ?
ਪਰਚੀਆਂ ਸਾਡੀਆਂ ਕੱਟੀਆਂ ਗਈਆਂ ਤੇ ਕਣਕ ਸਾਡੀ ਆਉਂਦੀ ਨਹੀਂ ਕਰਮੂ ਵਾਲੇ ਦੇ ਵਿੱਚ।
ਇਸ ਵਾਰ ਨਹੀਂ ਆਈ ਕਿ ਪਹਿਲਾਂ ਹੀ ਨਹੀਂ ਆਉਂਦੀ?
ਉਹ ਇਸ ਵਾਰੀ ਨਹੀਂ ਆਈ।
ਪਰਚੀਆਂ ਇਸ ਵਾਰ ਕੱਟ ਲਈਆਂ?
ਹਾਂ, ਕੱਟ ਲਈਆਂ।
ਪਹਿਲਾਂ ਆ ਜਾਂਦੀ ਰਹੀ ਹੈ?
ਪਹਿਲੋਂ ਆ ਜਾਂਦੀ ਰਹੀ ਹੈ। ਹੁਣ ਆਈ ਨਹੀਂ, ਪਰਚੀਆਂ ਕੱਟ ਲਈਆਂ, ਪਤਾ ਨਹੀਂ ਕੀ ਝਾੜੂ ਵਾਲਿਆਂ ਨੇ ਕੀਤਾ।
ਪੁੱਛਿਆ ਨਹੀਂ ਜਾ ਕੇ ਡਿਪੂ ਵਾਲੇ ਨੂੰ?
ਨਹੀਂ, ਪੁੱਛਿਆ ਨਹੀਂ ਅਸੀਂ।
ਪਰਚੀਆਂ ਕੱਟੀਆਂ ਨੂੰ ਕਿੰਨਾ ਡਰ ਹੋ ਗਿਆ?
ਹੋ ਗਿਆ ਮਹੀਨਾ ਡੇਢ।
ਨਹੀਂ ਆਈ।
ਕਿਸੇ ਦੀ ਵੀ ਨਹੀਂ ਆਈ?
ਨਾ।
ਸਾਰੇ ਪਿੰਡ ਦੀ ਨਹੀਂ ਆਈ?
ਨਾ, ਨਹੀਂ ਆਈ।
ਫਿਰ ਤਾਂ ਤੁਸੀਂ ਉਹਨਾਂ ਨੂੰ ਪੁੱਛਣਾ ਤਾਂ ਚਾਹੀਦਾ ਸੀ ਨਾ ਤੁਹਾਨੂੰ ਜਾ ਕੇ ਵੀ ਕਿਉਂ ਨਹੀਂ?
ਸਾਡੀਆਂ ਪਰਚੀਆਂ ਕੱਟ ਗਏ ਆ ਗੁਰਦੁਆਰੇ ਦੇ ਵਿੱਚ ਤੇ ਬਾਅਦ ਚ ਉਹਨਾਂ ਨੇ ਸਾਨੂੰ ਪੁੱਛਿਆ ਨਹੀਂ। ਮਹੀਨਾ ਡੇਢ ਹੋ ਗਈ ਆ, ਕਣਕ ਨਹੀਂ ਸਾਡੀ ਆਈ।
ਨਹੀਂ ਨਹੀਂ, ਐ ਹੁੰਦਾ ਨਾ, ਜੇ ਤਾਂ ਮੰਨ ਲਓ ਕਿਸੇ ਇੱਕ ਅੱਧੇ ਪਰਿਵਾਰ ਨੂੰ ਨਹੀਂ ਮਿਲੀ, ਬਾਕੀਆਂ ਨੂੰ ਮਿਲ ਗਈ। ਗੱਲ ਸੁਣ ਲਓ, ਜੇ ਤਾਂ
ਹਜੇ ਟੋਟਲ ਨਹੀਂ ਮਿਲੀ ਜੀ, ਟੋਟਲ ਨਹੀਂ ਮਿਲੀ ਸਾਨੂੰ।
ਆ ਫਿਰ ਤਾਂ ਕੋਈ ਦਿੱਕਤ ਵੀ ਹੋ ਸਕਦੀ, ਫਿਰ ਜ਼ਰੂਰੀ ਤਾਂ ਨਹੀਂ ਵੀ ਤੁਹਾਨੂੰ ਨਹੀਂ ਮਿਲੀ, ਫਿਰ ਤਾਂ ਸਾਰੇ ਪਿੰਡ ਨੂੰ ਨਹੀਂ ਮਿਲੀ।
ਸਾਰੇ ਪਿੰਡ ਨੂੰ ਨਹੀਂ ਮਿਲੀ।
ਹਾਂ, ਫਿਰ ਤੁਸੀਂ ਪੁੱਛ ਕੇ ਪੁੱਛਣ ਦਾ ਤਾਂ ਯਤਨ ਕਰਨਾ ਸੀ ਨਾ।
ਅਸੀਂ ਸਰ ਪਰਚੀਆਂ ਕੱਟ ਲਈਆਂ, ਪਤਾ ਨਹੀਂ ਕੀ ਡਿੱਕਾ ਲੱਗ ਗਿਆ, ਡੇਢ ਮਹੀਨਾ ਹੋ ਗਿਆ ਪਰਚੀਆਂ ਕੱਟੀਆਂ ਨੂੰ ਤੇ ਨਹੀਂ ਆਉਂਦੀ ਕਣਕ।
ਫਿਰ ਤੁਸੀਂ ਪੁੱਛਿਓ ਜ਼ਰੂਰ ਜਾ ਕੇ ਡਿਪੂ ਵਾਲੇ ਤੋਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨੇਕ ਸਿੰਘ, ਪ੍ਰਧਾਨ BKU punjab, ਜ਼ਿਲ੍ਹਾ ਮੋਗਾ, ਪਿੰਡ ਦੌਲਤਪੁਰਾ ਨੀਵਾਂ ਤੋਂ। ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਕਣਕ ਬਾਰੇ ਥੋੜ੍ਹੀ ਵਿਚਾਰਨਾ ਤੁਹਾਨੂੰ। ਸਾਡੇ ਵੀ ਇਹੋ ਹਾਲ ਹੀ ਚੱਲਦਾ ਮੋਗੇ ਜ਼ਿਲ੍ਹੇ ਦੇ ਵਿੱਚ। ਕਣਕ ਜਦੋਂ ਕੋਟਾ ਆਉਂਦਾ, ਪਿੱਛੋਂ ਥੋੜ੍ਹਾ ਲੈ ਕੇ ਆਉਂਦੇ ਉਹ। ਉਹ ਲਿਆਉਣ ਦੇ ਨਾਲ 2-4 ਦਿਨ ਰੱਖੀ ਰੱਖਦੇ ਆ, ਬੁੜੀਆਂ ਵਿਚਾਰੀਆਂ ਭੱਜ ਭੱਜ ਕੰਮ ਛੱਡ ਕੇ ਜਾਂਦੀਆਂ। ਉਹ ਕਹਿੰਦੇ ਬਈ ਹੋਰ ਆਊ, ਫੇਰ ਆਪਾਂ ਇਕੱਠਾ ਹੀ ਕੋਟਾ ਦੇਵਾਂਗੇ। ਉਹ ਜਿਹੜੇ ਗਰੀਬ ਬੰਦੇ ਉਹ ਰਹਿ ਜਾਂਦੇ ਆ ਤੇ ਤਕੜਿਆਂ ਬੰਦਿਆਂ ਨੂੰ ਉਹ ਡੀਪੂ ਵਾਲਾ ਜਿਹਨਾਂ ਨਾਲ ਲਿੰਕ ਆ, ਉਹਨਾਂ ਦੇ ਘਰੀਂ ਜਾ ਕੇ ਦੱਸ ਦਿੰਦਾ ਵੀ ਭਾਈ ਤੁਸੀਂ ਲੈ ਲਓ। ਦੋ ਤਿੰਨ ਦਫਾ ਸਾਡੇ, ਮੈਂ ਆਪ ਜਥੇਬੰਦੀ ਦਾ ਬੰਦਾ, ਸਾਡੇ ਦੋ ਤਿੰਨ ਵਾਰੀ ਰੌਲੇ ਪੈ ਚੁੱਕੇ ਆ। ਅਸੀਂ ਮੋਗੇ ਵੀ ਗਏ, ਉੱਥੇ ਸਾਰੀ ਗੱਲਬਾਤ ਕੀਤੀ ਆ। ਉਹ ਆਂਹਦੇ ਤੁਹਾਡਾ ਉੱਤੋਂ ਕੋਟਾ ਨਹੀਂ ਆ ਰਿਹਾ, ਤੁਸੀਂ DC ਦੇ ਜਾਓ ਵੀ ਫੂਡ ਸਪਲਾਈ ਕੋਲੇ ਜਾਓ। ਅਸੀਂ ਕਿਹਾ ਯਾਰ ਮੇਰੀ ਗੱਲ ਸੁਣੋ, ਜਦੋਂ ਤੁਸੀਂ ਲੋਕਾਂ ਨੂੰ ਲਾਰੇ ਲਾ ਕੇ ਵੋਟਾਂ ਲਈਆਂ ਵੀ ਕਣਕ ਦਾਲ ਤੁਹਾਡੀ ਘਰ ਘਰ ਪਹੁੰਚੂਗੀ,
ਇਹ ਹਰ ਘਰ 'ਚ ਦੇ ਕੇ ਜਾਵਾਂਗੇ,
ਹਰ ਕਣਕ ਆਟਾ ਚਾਹੋ ਆਟਾ ਮਿਲੂ, ਦਾਲ ਮਿਲੂ, ਸਭ ਕੁਝ ਘਰੇ ਆ ਕੇ ਦਿਆਂਗੇ।
ਨਾਲੇ ਘਰੇ ਆ ਕੇ
ਹੁਣ ਬੁੜੀਆਂ ਲੋਕਾਂ ਲੈਣਾਂ ਲਾਈ ਬੈਠੀਆਂ ਉੱਥੇ ਬਹੁਤ ਵੱਡੀਆਂ ਵੱਡੀਆਂ, ਜਿਉਂ ਸਵੇਰ ਤੋਂ ਜਾਂਦੀਆਂ ਆਥਣ ਦੀ ਬੈਠੀਆਂ ਰਹਿੰਦੀਆਂ ਉਹ। ਕਿਤੇ ਤਾਂ ਉਹ ਪਰਚੀ ਕੱਟਣਾ ਹੀ ਨਹੀਂ ਆਉਂਦਾ, ਜੇ ਆਉਂਦਾ ਤਾਂ ਉਹ ਮੁੜ ਕੇ 2-3 ਘੰਟੇ ਆਪਦਾ ਆਰਾਮ ਕਰਨ ਲੱਗ ਜਾਂਦਾ। ਬਹੁਤ ਔਖਾ ਕੰਮ। ਜੋ ਬਾਈ ਨੇ ਕਿਹਾ, ਕਰਮੂ ਆਏ ਨੇ, ਸਹੀ ਗੱਲ ਕਹੀ ਆ ਵੀ ਕਣਕ ਨਹੀਂ ਮਿਲਦੀ ਕਿਸੇ ਨੂੰ। ਇਹ ਸਰਕਾਰਾਂ ਦੇ ਫੋਕੇ ਵਾਅਦੇ ਸੀਗੇ, ਕਰਕੇ ਵੋਟਾਂ ਲੈ ਗਏ ਲੋਕਾਂ ਤੋਂ ਲਾਰੇ ਲਾ ਕੇ।
ਬੀਬੀਆਂ ਤਾਂ ਵਿਚਾਰੀਆਂ 1000 ਰੁਪਈਆ ਵੀ ਉਡੀਕਣ ਡਈਆਂ, ਕਹਿੰਦੇ 1000 ਰੁਪਈਆ ਦਿਆ ਕਰੇ।
ਉਹਦਾ ਫਿਰ ਬਾਅਦ 'ਚ ਵੇਖੂਗਾ ਜਿਵੇਂ ਹੋਊਗਾ। ਹੁਣ ਲਾਰੇ ਤਾਂ ਬਹੁਤ ਵੱਡੇ ਲਾਏ ਇਹਨਾਂ ਨੇ, 1000 ਰੁਪਈਏ ਲਾਏ ਆ, 2500 ਪੈਨਸ਼ਨ ਕਰਨ ਵਾਸਤੇ ਲਾਏ ਸੀਗੇ, ਉਹ ਤਾਂ ਸਾਰੇ ਅਧੂਰੇ ਰਹਿ ਗਏ ਦੇ। ਉਹਦਾ ਇਹਨੇ ਲੋਹੜੀ ਦੇ ਤੋਹਫਾ ਦੇਣਾ ਸੀਗਾ, ਉਹ ਤੋਹਫਾ ਹੁਣ ਸਾਨੂੰ ਆਹ ਦੇਤਾ ਨੇ। ਜੋ ਆਪਣੀਆਂ ਬੱਚੀਆਂ ਮੈਡਮਾਂ ਬਹੁਤ ਚਿਰ ਤੋਂ ਵਿਚਾਰੀਆਂ 10-10 ਹਜ਼ਾਰ ਤੇ ਬੈਠੀਆਂ ਸਕੂਲਾਂ ਦੇ ਵਿੱਚ, ਆਪਣੇ ਬੱਚੇ ਪੜ੍ਹਾ ਰਹੀਆਂ, ਇਹਨਾਂ ਦਾ ਹੱਕ ਨਹੀਂ ਮਿਲਦਾ ਸੀ। ਹੁਣ ਇਹਨਾਂ ਨੇ ਜਥੇਬੰਦੀ ਦਾ ਨਾਲ ਆਸਰਾ ਲੈ ਕੇ ਸਾਡਾ 32 ਜਥੇਬੰਦੀਆਂ ਦਾ ਧਰਨੇ ਲਾਏ ਆ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਜੋ ਵੀ ਸਾਡਾ ਅਧਿਆਪਕ ਆ, ਕੋਈ ਵੀ ਆ, ਉਹਦਾ ਹੱਕ ਮਿਲਣਾ ਚਾਹੀਦਾ।
ਤੇ ਸਰਕਾਰਾਂ ਸਾਰਾ ਸਾਲ ਧੱਕਾ ਕਰੀ ਜਾਂਦੀਆਂ ਸਾਡੇ ਨਾਲ।
ਬਾਈ ਕਰਮੂ ਵਾਲਿਆ, ਬਿਲਕੁਲ, ਜੇ ਤਾਂ ਤੈਨੂੰ ਕੱਲੇ ਨੂੰ ਕਣਕ ਨਾ ਮਿਲੀ, ਨਹੀਂ ਜੇ ਨਾ ਮਿਲੀ ਫਿਰ ਸਹੀ ਫੋਨ ਨੰਬਰ ਤੈਨੂੰ ਦੇ ਕੇ ਜਾਵਾਂਗੇ, ਸਾਨੂੰ ਫੋਨ ਕਰ ਲਈ, ਤੈਨੂੰ ਕਣਕ ਦਵਾ ਕੇ।
ਨਹੀਂ ਨਹੀਂ, ਸਾਰੇ ਪਿੰਡ ਦੀ, ਸਾਰੇ ਪਿੰਡ ਦੀ ਨਹੀਂ, ਸਾਰੇ ਪਿੰਡ ਦੀ ਨਹੀਂ ਮਿਲੀ ਜੀ ਸਾਰੇ। ਹਾਂ
ਚੱਲ ਥੋੜੇ ਦਿਨ ਉਡੀਕ ਕਰ, ਜੇ ਨਾ ਮਿਲੀ, ਸਾਰੇ ਪਿੰਡ ਨੂੰ ਨਾ ਮਿਲੀ, ਸਾਨੂੰ ਫੋਨ ਕਰ ਲਈ, ਕਣਕ ਤੈਨੂੰ ਦਵਾ ਕੇ ਆਵਾਂਗੇ।
ਹਾਂ, ਕੋਈ ਗੱਲ ਨਹੀਂ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ।
ਹਾਂਜੀ, ਕੀ ਕਹਿਣ ਲੱਗੇ ਤੁਸੀਂ?
ਮੈਂ 3 ਮਹੀਨੇ ਹੋ ਗਏ ਕਣਕ ਆਈ ਨਹੀਂ ਸਾਡੇ ਕਰਮੂ ਵਾਲੇ ਦੇ ਵਿੱਚ।
ਪਰਚੀਆਂ ਕੱਟੀਆਂ ਨੂੰ 3 ਮਹੀਨੇ ਹੋ ਗਏ।
ਪਰਚੀਆਂ ਕੱਟੀਆਂ ਨੂੰ ਹੁਣ ਮਹੀਨਾ ਹੋ ਗਿਆ।
ਮੈਂ ਤਾਂ ਬਾਹਰ ਅੰਦਰ ਰਹਿਣਾ, ਦਿਹਾੜੀ ਟੱਪਾ ਲੈਣਾ।
ਅੱਗੇ ਦੋ ਵਾਰੀ ਕਣਕ ਲਿਆ ਕੇ ਉਹਨਾਂ ਨੇ ਆਪ
ਨਹੀਂ, ਹਰ ਮਹੀਨੇ ਦਾ
ਮੈਂ 2.5 ਮਹੀਨੇ
ਵੇਚ ਲਈ
ਕਣਕ ਆਉਂਦੀ ਨਹੀਂ।
ਮੇਰੀ ਘਰ ਦੀ ਕਹਿੰਦੀ ਸੀ।
ਅੱਗੇ ਲਿਆ ਕੇ ਇੱਕ ਵਾਰੀ ਉਹਨਾਂ ਨੇ ਬਾਹਰ ਦੀ ਬਾਹਰ ਵੇਚਤੀ, ਮੁੜ ਕੇ ਕਹਿੰਦੇ ਵੀ ਡਿਪੂ ਵਾਲਾ ਜਿਹੜਾ ਉਹ ਵੇਚ ਗਿਆ।
ਹਾਂਜੀ।
ਆਪ ਵੀ ਨਾਲ ਸੀਗੇ ਜਿਹੜੇ ਹਾਂ, 3 ਮਹੀਨੇ
ਸਾਡੇ ਪਿੰਡ ਸ਼ਰੇ ਕੰਮ ਹੀ ਆਇਆ ਮਾਮਲਾ।
ਸਬੂਤ ਹੈਗਾ ਇਹ ਚੀਜ਼ ਦਾ ਵੇਚ ਲਈ ਉਹਨੇ। ਫਿਰ ਆਪਾਂ ਕਿਉਂਕਿ ਨਾ ਕਈ ਵਾਰੀ ਅਗਲਾ ਕਹਿੰਦਾ ਵੀ ਤੁਸੀਂ ਸਬੂਤ ਲਿਆਓ ਭਾਈ, ਅਸੀਂ ਵੇਚੀ, ਵੇਚੀ ਦਾ ਸਬੂਤ ਹੈਗਾ ਤਾਂ ਅਸੀਂ ਕੱਲ ਹੀ ਤੇਰੇ
ਹਾਂ, ਸਬੂਤ ਹੈਗਾ ਪਿੰਡ ਦੇ ਬੰਦਿਆਂ ਕੋਲੇ, ਉਹਨਾਂ ਉਹ ਹੁਣ ਵਿੱਚ ਨਹੀਂ ਹੈਗੇ ਗੇ। ਹਾਂ, ਸਬੂਤ ਹੈਗਾ ਪਿੰਡ ਦੇ ਬੰਦਿਆਂ ਕੋਲ ਸਬੂਤ ਹੈ।
ਕੋਈ ਗੱਲ ਤੁਹਾਨੂੰ ਨੰਬਰ ਦੇ ਕੇ ਜਾਂਦੇ, ਸਾਨੂੰ ਫੋਨ ਕਰ ਲਿਓ ਜੇ ਸਬੂਤ ਰੱਖ ਸਕਦੇ ਹੋਏ। ਤੁਹਾਡੇ ਪਿੰਡ ਆਣ ਕੇ ਆਪਾਂ ਉਹਨੂੰ ਸਵਾਲ ਪੁੱਛਾਂਗੇ, ਭਾਈ ਆਹ ਸਬੂਤ ਆ, ਤੂੰ ਕਣਕ ਕਿੱਦਾਂ ਵੇਚ ਸਕਦਾ?
ਅਸੀਂ ਮੀਡੀਅਮ ਵਾਲੇ ਵੀ ਸੱਦੇ ਸੀਗੇ, ਖਬਰ ਵੀ ਲਵਾਈ ਸੀਗੇ, ਇਸੇ ਤਰ੍ਹਾਂ ਤੁਹਾਡੇ ਤਰ੍ਹਾਂ ਆਏ ਸੀਗੇ।
ਲਵਾਈ ਸੀ।
ਉਦੋਂ ਆਂਦੇ ਸੀ ਆ ਜਾਏਗੀ ਕਣਕ, ਕੋਈ ਨਹੀਂ ਆਈਗੀ।
ਸਾਡੇ ਤਿੰਨ ਮੁੰਡਿਆਂ ਨੇ ਆਵਾਜ਼ ਉਠਾਈ ਸੀ, ਉਹਨਾਂ ਨੂੰ ਝਾੜੂ ਵਾਲਿਆਂ ਨੇ ਥਾਣੇ ਪਹੁੰਚਾਤਾ।
ਉਦੋਂ ਬਾਅਦ ਆਈ ਨਹੀਂ।
ਹੁਣ ਸਾਡੇ ਉਹ ਬੰਦੇ ਜੇਲ੍ਹ 'ਚ ਆ ਜੀ, 20-20 ਸਾਲ ਸਜ਼ਾ ਕਰਾਈ ਗਈ ਆ, ਬੇਨੱਕੇ ਫਸਾਏ ਗਏ ਆ।
ਕਾਹਦਾ ਪਰਚਾ ਕਰਾਇਆ?
ਇਹ ਪਰਚਾ ਕਰਾਏ ਚਿੱਟੇ ਦਾ, 200 ਗੋਲੀ ਪਵਾਈ ਜੀ ਇੱਕ ਜਣੇ ਦੇ, ਗੋਲੀ ਪਵਾਈ ਜੀ।
ਅੱਛਾ।
ਅਸੀਂ ਬੜੀ ਮਿੰਨਤ ਤਰਲਾ ਕੀਤਾ ਦਈਏ ਸਾਹਿਬ ਕੋਲੇ, ਪਰ ਦਈਆ ਸਾਹਿਬ ਸਾਡੀ ਗੱਲ ਹੀ ਨਹੀਂ ਸੁਣਦਾ। ਉਹਨੇ ਸਾਡੀ ਇੱਕ ਵੀ ਨਹੀਂ ਸੁਣੀ, ਉਹ ਸਿਰਫ ਇਕੱਲਾ ਸੁਣਦਾ ਜੱਸੇ ਕਮੂ ਦੀ।
ਉਹ ਕੌਣ?
ਜੱਸਾ ਕਮੂ ਜਿਹੜਾ ਉਹਦਾ ਵਰਕਰ, ਬਸ ਇਕੱਲੇ ਉਸੇ ਨੂੰ ਜਾਣਦਾ, ਹੋਰ ਸਾਡੇ ਤੀਜੇ ਬੰਦੇ ਨੂੰ ਜਾਣਦਾ ਹੀ ਨਹੀਂ,
ਅੱਛਾ,
ਹੋਰ ਕਿਸੇ ਨੂੰ ਜਾਣਦਾ ਜੀ। ਬੜੀ ਨਾ ਗਏ ਆ, ਕੋਈ ਨਹੀਂ ਸਾਡੀ ਉਹਨੇ ਸੁਣਵਾਈ ਕੀਤੀ। ਮੁੰਡੇ ਸਾਡੇ ਜੇਲ੍ਹ 'ਚ ਆ, ਠੀਕ ਆ। ਤੇ ਆਣ ਕੇ ਤੁਸੀਂ ਘਰ ਵੀ ਵੇਖੋ, ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਇਹ ਬੰਦੇ ਕੋਈ ਚਿੱਟਾ ਵੇਚਣ ਵਾਲੇ ਸੀ, ਬੇਨੱਕੇ ਸਾਨੂੰ ਫਸਾਇਆ ਗਿਆ ਸੀ।
ਬਿਲਕੁਲ, ਇਹਨਾਂ ਦੇ ਪਿੰਡ ਆਪਾਂ ਜ਼ਰੂਰ ਜਾਵਾਂਗੇ। ਹਾਂ ਵੀਰ, ਕੀ ਕਹਿਣਾ ਚਾਹਣਾ?
ਬਾਈ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਬਾਈ ਜੀ ਮੈਂ ਡੇਲੀ ਤੇ ਕੰਮ ਤੋਂ ਜਾਂਦਾ, ਮੈਂ ਮੈਡਮਾਂ ਕਰਕੇ ਥੋੜੀ ਆਵਾਜ਼ ਚੱਕਣਾ ਚਾਹੁੰਦਾ ਜੀ। ਅਸੀਂ ਜਦੋਂ ਮੈਂ ਤਾਂ ਮਾਮਾ ਲੰਘਦੇ ਹੁੰਦੇ ਮੋਟਰਸਾਈਕਲ ਤੇ, ਮੈਂ ਮਾਮੇ ਨੂੰ ਕਹਿਣਾ ਮਾਮਾ ਠੰਡ ਬਹੁਤ ਜ਼ਿਆਦਾ ਹੈਗੀ ਆ, ਵੀ ਇੰਨੀ ਧੁੰਦ ਪੈਂਦੀ ਵੀ ਆਪਾਂ ਠਰਦੇ ਜਾਂਦੇ ਤੇ ਮੈਡਮ ਵੀ ਠਰਦੇ ਆ, ਵੀ ਇਹਨਾਂ ਕਰਕੇ ਇੱਕ ਆਵਾਜ਼ ਚੱਕੀਏ। ਮਾਮਾ ਕਹਿੰਦਾ ਵੀ ਸਾਥ ਦੇਵਾਂਗੇ। ਤੇ ਮੈਂ ਤਾਂ ਮਾਮੇ ਨੇ ਸਲਾਹ ਦੇ ਬਣਾਈ ਸੀ, ਮੈਂ ਕਿਹਾ ਮਾਮਾ ਜੀ ਆਪਾਂ ਐਂ ਕਰਦੇ ਆ ਵੀ ਥੋੜਾ ਲਿਆ ਕੇ ਬਾਲਣ ਥਾਪੀਆਂ ਲਿਆ ਕੇ ਦੇਗੇ। ਇਹ ਵੀ ਆਪਣੀਆਂ ਮਾਵਾਂ ਜਿਨ੍ਹਾਂ ਨੇ ਸਾਨੂੰ ਵਿੱਦਿਆ ਦਿੱਤੀ ਆ, ਸਾਨੂੰ ਪੜ੍ਹਾਇਆ ਗਾ, ਹੌਲੀ ਹੌਲੀ ਗਾਂਹ ਟੀਚਰ ਲੱਗਦਾ ਬੰਦਾ, ਗਾਂਹ ਜੱਜ ਬਣਦਾ, ਕਿ ਤੂੰ ਵੀ ਲੈ ਕੇ ਟੀਚਰਾਂ ਤੋਂ ਵੀ ਗਾਂਹ ਬੰਦਾ ਗਾਂਹ ਬੱਚਾ ਬਣਦਾ ਹੈਗਾ। ਮੈਂ ਇੰਨੀ ਕੁ ਆਵਾਜ਼ ਚੱਕਣਾ ਚਾਹੁੰਦਾ ਜੀ। ਮੈਂ ਤਾਂ ਕਹਿੰਦਾ ਜੀ ਜਿੰਨੇ ਜੋਗੇ ਸਾਥ ਅਸੀਂ ਮੈਡਮਾਂ ਦਾ ਦੇਵਾਂਗੇ। ਵਾਹਿਗੁਰੂ ਜੀ ਕਾ।
ਨੰਗੇ ਪੈਰੀ ਕਿਉਂ ਆ? ਨੰਗੇ ਪੈਰੀ ਕਿਉਂ?
ਮੈਂ ਇਹ ਸੇਵਾ ਕਰਦਾ ਸੀ ਵੀਰ ਜੀ ਇੱਥੇ।
ਅੱਛਾ,
ਹਾਂਜੀ
ਕਣਕ ਮਿਲੀ ਨੂੰ ਕਿੰਨਾ ਟਾਈਮ ਹੋ ਗਿਆ?
ਠੰਡ ਬਹੁਤ ਜ਼ਿਆਦਾ।
ਹਾਂਜੀ।
ਕਣਕ ਮਿਲੀ ਨੂੰ?
ਕਣਕ ਮਹੀਨੇ ਨੂੰ 6 ਮਹੀਨੇ ਹੋ ਗਏ ਸਾਨੂੰ ਵੀ, 6 ਮਹੀਨੇ ਹੋ ਗਏ। 6 ਮਹੀਨੇ ਬਾਅਦ ਸਾਡੇ ਪਿੰਡ ਫੇਰ ਆਈ ਹੈ ਮੇਹਰ ਸਿੰਘ ਵਾਲੇ ਆ ਗਈ ਆ।
ਅੱਛਾ, ਤੁਹਾਡੇ ਪਿੰਡ ਆ ਗਈ ਹੈ।
ਹਾਂ, 6 ਮਹੀਨਾ ਬਾਅਦ ਆਈ ਆ।
ਬਿਲਕੁਲ ਭਾਈ ਕਰਮੂ ਵਾਲਿਆ, ਨੰਬਰ ਸਾਡਾ ਲੈ ਜਾਓ ਜਾਂ ਆਪਣਾ ਨੰਬਰ ਦੇ ਜਾਓ, ਤੁਹਾਡੇ ਪਿੰਡ ਆਵਾਂਗੇ, ਜੇ ਕੋਈ ਕਣਕ ਦੀ ਪ੍ਰੋਬਲਮ ਹੈਗੀ ਹੱਲ ਕਰਵਾ ਕੇ ਆਵਾਂਗੇ। ਸਾਡਾ ਕੰਮ ਵੀ ਜਥੇਬੰਦੀਆਂ ਵਾਲਾ ਹੀ ਆ, ਅਸੀਂ ਵੀ ਜਿੱਥੇ ਫਿਰ ਚੱਲ ਜਾਈਏ ਅਸੀਂ ਵੀ ਹੱਲ ਕਰਾ ਕੇ ਮੁੜੀਦਾ। ਜੇਕਰ ਕੋਈ ਦਿੱਕਤ ਹੋਈ ਵੀ ਕੋਈ ਰੀਜ਼ਨ ਬਣਦਾ ਵਾ ਇਸ ਗੱਲ ਦਾ, ਤੇ ਫਿਰ ਜ਼ਰੂਰ ਤੁਹਾਡਾ ਹੱਲ ਕਰਵਾ ਕੇ ਆਵਾਂ।
ਇੱਕ ਵਾਰੀ ਤਾਂ ਨਾ ਜੀ ਇਹਨਾਂ ਨੇ ਪਰਚੀਆਂ ਕੱਟ ਕੇ, ਉਸੇ ਜੱਸੇ ਨੇ ਕੱਟ ਕੇ ਤੇ ਜਦੋਂ ਦੁਬਾਰਾ ਲੈਣ ਗਏ, ਬਾਅਦ ਚੋਂ ਪਾੜਤੀਆਂ ਨੇ ਉਹ ਪਰਚੀਆਂ।
ਪਰਚੀਆਂ ਇਹਨਾਂ ਦਾ ਆਗੂ ਹੀ ਕੱਟਦਾ?
ਸਾਹਮਣੇ ਪਾੜਤੀਆਂ ਉਹਨੇ ਪਰਚੀਆਂ। ਕਹਿੰਦਾ ਵੀ ਇਹ ਤਾਂ ਪਰਚੀਆਂ ਹੱਥ ਦੀਆਂ ਕੱਟੀਆਂ ਸੀਗੀਆਂ ਸੀ ਇਹ।
ਅੱਛਾ।
ਉਹ ਕਣਕ ਵਿਕੀ ਆ ਜੀ, ਉਹਨੇ ਪਰਚੀਆਂ ਹੀ ਪਾੜਤੀਆਂ।
ਅੱਛਾ।
ਹੁਣ ਦੁਬਾਰਾ ਫੇਰ ਕੱਟ ਦਿੱਤੀਆਂ ਨੇ, ਮਹੀਨਾ ਡੇਢ ਹੋ ਗਿਆ ਤੇ ਕਣਕ ਉਦੋਂ ਕਹਿੰਦੇ 5-7 ਦਿਨਾਂ ਤੱਕ ਆ ਜਾਏਗੀ, ਅਜੇ ਤੱਕ ਕਣਕ ਨਹੀਂ ਆਈ ਸਾਡੀ।
ਕੋਈ ਨਹੀਂ, ਤੁਸੀਂ ਸਾਡਾ ਨੰਬਰ, ਆਪਦਾ ਨੰਬਰ ਦੇ ਕੇ ਜਾਓ ਤੇ ਨਾਲ ਜੱਸੇ ਦਾ ਵੀ ਨੰਬਰ ਦੇ ਕੇ ਜਾਓ, ਗੱਲਬਾਤ ਕਰਨ ਦਾ ਯਤਨ ਕਰਾਂਗੇ। ਸੰਗਤ ਜੀ, ਜੇਕਰ ਵੇਖੋ, ਪਹਿਲੀ ਗੱਲ ਤਾਂ ਇਹ ਆ ਵੀ ਸਰਕਾਰਾਂ ਨੇ ਸਾਡੇ ਲੋਕਾਂ ਨੂੰ ਇੱਥੇ ਲਿਆ ਕੇ ਖੜੇ ਕਰ ਦਿੱਤਾ ਕਿ ਅਸੀਂ ਡਿਪੂ ਦੀ ਕਣਕ ਦੀ ਉਡੀਕ ਕਰੀਏ, ਜੋ ਕਿ ਗੱਲ ਹੀ ਗਲਤ ਆ, ਮੈਨੂੰ ਲੱਗਦਾ ਚਾਹੀਦਾ ਹੀ ਨਹੀਂ ਸੀ। ਪਰ ਜੇ ਹੁਣ ਸਰਕਾਰ ਦੇ ਘਰੋਂ ਸਹੂਲਤ ਆ ਰਹੀ ਆ ਤੇ ਫਿਰ ਇਹਨਾਂ ਭਰਾਵਾਂ ਨੂੰ ਮਿਲਣੀ ਜ਼ਰੂਰ ਚਾਹੀਦੀ ਹੈ। ਅਸੀਂ ਪਿੰਡ ਜਾਵਾਂਗੇ, ਸੰਪਰਕ ਕਰਾਂਗੇ, ਜੇ ਜੋ ਜਿੱਦਾਂ ਵੀ ਹੋ ਸਕਿਆ ਇਹਨਾਂ ਦਾ ਮਸਲਾ ਹੱਲ ਕਰਵਾਉਣ ਦਾ ਅਸੀਂ ਯਤਨ ਜ਼ਰੂਰ ਕਰਾਂਗੇ। ਤੁਸੀਂ ਵੀ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਇਹਨਾਂ ਭਰਾਵਾਂ ਦੀ ਆਵਾਜ਼ ਉੱਪਰ ਤੱਕ ਪਹੁੰਚਾ ਜ਼ਰੂਰ ਦਿਓ। ਅਗਰ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਅਜਿਹੀ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਕਮੈਂਟਾਂ ਦੇ ਵਿੱਚ ਵਿਚਾਰ ਸਾਂਝਾ ਕਰ ਦਿਓ, ਅਸੀਂ ਤੁਹਾਡੇ ਤੱਕ ਪਹੁੰਚਣ ਦਾ ਵੀ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।